ਅਸੀਂ ਜਦੋਂ ਰੈਗੂਲਰ ਹੋਏ ਸੀ, ਉਦੋਂ ਚੌਥਾ ਪੇ ਕਮਿਸ਼ਨ ਸੀ। ਉਸ ਤੋਂ ਬਾਅਦ ਸਾਡੇ ਪੰਜਵਾਂ ਪੇ ਕਮਿਸ਼ਨ ਲੱਗਿਆ, ਲੇਕਿਨ ਛੇਵਾਂ ਪੇ ਕਮਿਸ਼ਨ ਹੈ ਜਿਹੜਾ ਸਾਡਾ ਰੋਕ ਦਿੱਤਾ ਗਿਆ। ਕਿ ਸਿੱਖਿਆ ਵਿਭਾਗ ਦੇ ਵਿੱਚ ਸਾਨੂੰ ਬਿਨਾਂ ਸ਼ਰਤ ਹੈ ਜਿਹੜਾ ਉਹ ਮਰਜ ਕੀਤਾ ਜਾਵੇ। ਤਿੰਨ ਮਹੀਨਿਆਂ ਤੋਂ ਅਸੀਂ ਲਗਾਤਾਰ ਮੁੱਖ ਮੰਤਰੀ ਨਾਲ ਮੀਟਿੰਗਾਂ ਦੀ ਮੰਗ ਕਰ ਰਹੇ ਹਾਂ, ਲੇਕਿਨ ਮਾਣਯੋਗ ਮੁੱਖ ਮੰਤਰੀ ਜੀ ਦੁਆਰਾ, ਪ੍ਰਸ਼ਾਸਨ ਦੇ ਦੁਆਰਾ ਮੀਟਿੰਗ ਤਾਂ ਦੇ ਦਿੱਤੀ ਜਾਂਦੀ ਹੈ, ਪਰੰਤੂ ਅੱਗੋਂ ਮੀਟਿੰਗ ਕੀਤੀ ਨਹੀਂ ਗਈ, ਤਾਂ ਉਹ ਸਾਨੂੰ ਲੱਭ ਨਹੀਂ ਰਹੇ।
Punjab ਸਰਕਾਰ ਮੁਰਦਾਬਾਦ।
ਇਹ ਨੇ Punjab ਦੇ ਕੰਪਿਊਟਰ ਟੀਚਰ ਜੋ ਮਾਸਟਰ ਦੇ ਮੁੰਡੇ ਭਾਵ ਮੁੱਖ ਮੰਤਰੀ ਨੂੰ ਲੱਭ ਰਹੇ ਨੇ ਅਤੇ ਮੁੱਖ ਮੰਤਰੀ ਨੂੰ ਲੱਭਣ ਵਾਸਤੇ ਮੁਹਿੰਮ ਵੀ ਸ਼ੁਰੂ ਕਰ ਦਿੱਤੀ ਹੈ। ਮੁੱਖ ਮੰਤਰੀ ਨੂੰ ਲੱਭਣ ਵਾਲੇ ਨੂੰ ਸੌ ਰੁਪਏ ਦਾ ਇਨਾਮ ਵੀ ਦੇਣਗੇ। ਕੰਪਿਊਟਰ ਟੀਚਰਸ ਦਾ ਇਲਜ਼ਾਮ ਹੈ ਕਿ ਲੰਬੇ ਵੇਲੇ ਤੋਂ ਉਹਨਾਂ ਦੀਆਂ ਕਈ ਮੰਗਾਂ ਪੈਂਡਿੰਗ ਪਈਆਂ ਨੇ। ਮੁੱਖ ਮੰਤਰੀ ਦੇ ਨਾਲ ਮੀਟਿੰਗ ਤੈਅ ਤਾਂ ਹੁੰਦੀ ਹੈ, ਪਰ ਮੁੱਖ ਮੰਤਰੀ ਮਿਲਦੇ ਨਹੀਂ ਨੇ। ਇਸੇ ਲਈ ਉਹਨਾਂ ਨੇ ਐਲਾਨ ਕੀਤਾ ਹੈ ਕਿ ਉਹ ਲੰਬੇ ਵੇਲੇ ਤੱਕ ਆਪਣਾ ਸੰਘਰਸ਼ ਜਾਰੀ ਰੱਖਣ ਲਈ ਤਿਆਰ ਨੇ। ਇਲਜ਼ਾਮ ਇਹ ਵੀ ਲਾਏ ਨੇ ਕਿ ਸੱਤਾ 'ਚ ਆਉਣ ਤੋਂ ਪਹਿਲਾਂ Bhagwant mann ਨੇ ਵਾਅਦਾ ਕੀਤਾ ਸੀ, ਪਰ ਹੁਣ ਉਹ ਮੁੱਕਰ ਗਏ।
ਅਸੀਂ ਪਿਛਲੇ ਦੋ ਸਾਲਾਂ ਤੋਂ ਇਸ ਮੌਜੂਦਾ ਸਰਕਾਰ ਦੇ ਵਿੱਚ ਸੰਘਰਸ਼ ਕਰ ਰਹੇ ਹਾਂ। ਸਾ- ਅਸਾਂ ਅ, ਦੋ ਹਜ਼ਾਰ ਗਿਆਰਾਂ ਦੇ ਵਿੱਚ Punjab ਸਰਕਾਰ ਨੇ ਸਾਨੂੰ ਕੰਪਿਊਟਰ ਸੁਸਾਇਟੀ ਰੈਗੂਲਰ ਕੀਤਾ ਸੀ ਔਰ ਰੈਗੂਲਰ ਕਰਨ ਤੋਂ ਬਾਅਦ ਹੁਣ ਤੱਕ ਪਿਛਲੀਆਂ ਸਰਕਾਰਾਂ ਨੇ ਤੇ ਮੌਜੂਦਾ ਸਰਕਾਰ ਨੇ ਜਿਹੜੇ ਸਾਡੇ ਉੱਤੇ Punjab ਸਿਵਲ ਸਰਵਿਸ ਰੂਲਸ ਲਾਗੂ ਹੋਏ ਸੀਗੇ, ਉਹਨਾਂ ਨੂੰ ਇੰਪਲੀਮੈਂਟ ਨਹੀਂ ਕੀਤਾ। ਨਤੀਜਾ ਇਹ ਰਿਹਾ ਕਿ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਹੁਣ ਤੱਕ ਸੌ ਦੇ ਕਰੀਬ ਸਾਡੇ ਅਧਿਆਪਕ ਸਾਥੀ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਔਰ Punjab ਸਿਵਲ ਸਰਵਿਸ ਰੂਲ ਦੇ ਨਿਯਮਾਂ ਦੇ ਮੁਤਾਬਕ ਉਹਨਾਂ ਅ, ਦੀ ਮੌਤ ਤੋਂ ਬਾਅਦ ਪ੍ਰਾਇਓਰਟੀ ਦੇ ਬੇਸ ਤੇ ਘਰ ਦੇ ਜੀਆਂ ਨੂੰ ਨੌਕਰੀ ਦੇਣੀ ਹੁੰਦੀ ਹੈ, ਐਕਸਗ੍ਰੇਸ਼ੀਆ ਮਿਲਦਾ ਹੁੰਦਾ, ਲੇਕਿਨ ਉਹ ਕੁਝ ਵੀ ਹੈ ਜਿਹੜਾ ਸਾਨੂੰ ਪ੍ਰਾਪਤ ਨਹੀਂ ਹੋਇਆ। ਇਸ ਤੋਂ ਇਲਾਵਾ ਅਸੀਂ ਜਦੋਂ ਰੈਗੂਲਰ ਹੋਏ ਸੀ, ਉਦੋਂ ਚੌਥਾ ਪੇ ਕਮਿਸ਼ਨ ਸੀ। ਉਸ ਤੋਂ ਬਾਅਦ ਸਾਡੇ ਪੰਜਵਾਂ ਪੇ ਕਮਿਸ਼ਨ ਲੱਗਿਆ, ਲੇਕਿਨ ਛੇਵਾਂ ਪੇ ਕਮਿਸ਼ਨ ਹੈ ਜਿਹੜਾ ਸਾਡਾ ਰੋਕ ਦਿੱਤਾ ਗਿਆ। ਸਾਡੀ ਮੰਗ ਹੈ ਕਿ ਜਿਹੜਾ ਸਾਨੂੰ Punjab ਸਿਵਲ ਸਰਵਿਸ ਰੂਲ ਦੇ ਤਹਿਤ ਤਨਖਾਹਾਂ ਜੋ ਮਿਲਣੀਆਂ ਅ, ਬਣਦੀਆਂ, ਦੇਣੀਆਂ ਬਣਦੀਆਂ, ਉਹਦੇ ਮੁਤਾਬਕ ਸਾਡੇ ਤੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਔਰ ਇਸ ਤੋਂ ਇਲਾਵਾ ਜਿਹੜੀ ਮੁੱਖ ਮੰਗ ਹੈ, ਉਹ ਇਹ ਹੈ ਕਿ ਸਿੱਖਿਆ ਵਿਭਾਗ ਦੇ ਵਿੱਚ ਸਾਨੂੰ ਬਿਨਾਂ ਸ਼ਰਤ ਹੈ ਜਿਹੜਾ ਉਹ ਮਰਜ ਕੀਤਾ ਜਾਵੇ, ਕਿਉਂਕਿ ਇਹਨਾਂ ਇਲੈਕਸ਼ਨਾਂ ਤੋਂ ਪਹਿਲਾਂ, ਸੱਤਾ 'ਚ ਆਉਣ ਤੋਂ ਪਹਿਲਾਂ ਸਰਕਾਰ ਨੇ ਇਹ ਗੱਲ ਖੁਦ ਆਖੀ ਸੀ ਕਿ ਜਦੋਂ ਹੀ ਅਸੀਂ ਸੱਤਾ ਦੇ ਵਿੱਚ ਆਵਾਂਗੇ, ਤੁਹਾਡੀ ਜਿਹੜੀ ਇਹ ਜਾਇਜ਼ ਮੰਗ ਆ, ਉਹਨੂੰ ਪੂਰੀ ਕਰਾਂਗੇ। ਪਰੰਤੂ ਪਿਛਲੇ ਤਿੰਨ ਮਹੀਨਿਆਂ ਤੋਂ ਅਸੀਂ ਲਗਾਤਾਰ ਮੁੱਖ ਮੰਤਰੀ ਨਾਲ ਮੀਟਿੰਗਾਂ ਦੀ ਮੰਗ ਕਰ ਰਹੇ ਹਾਂ, ਲੇਕਿਨ ਮਾਣਯੋਗ ਮੁੱਖ ਮੰਤਰੀ ਜੀ ਦੁਆਰਾ, ਪ੍ਰਸ਼ਾਸਨ ਦੇ ਦੁਆਰਾ ਮੀਟਿੰਗ ਤਾਂ ਦੇ ਦਿੱਤੀ ਜਾਂਦੀ ਹੈ, ਪਰੰਤੂ ਅੱਗੋਂ ਮੀਟਿੰਗ ਕੀਤੀ ਨਹੀਂ ਗਈ, ਤਾਂ ਉਹ ਸਾਨੂੰ ਲੱਭ ਨਹੀਂ ਰਹੇ। ਇਸ ਲਈ ਹੁਣ ਕੰਪਿਊਟਰ ਅਧਿਆਪਕ ਯੂਨੀਅਨ Punjab ਨੇ Punjab ਪੱਧਰ ਦੇ ਉੱਤੇ ਮੁੱਖ ਮੰਤਰੀ ਜਿਹੜੀ ਭਾਲ ਯਾਤਰਾ ਸ਼ੁਰੂ ਕੀਤੀ ਹੈ ਔਰ ਸਾਡੀ ਜਿੰਨੇ ਜਿੰਨੇ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਤਾਂ ਆਉਣ ਵਾਲੇ ਸਮੇਂ 'ਚ ਜਿਹੜਾ ਅਸੀਂ ਆਪਦਾ ਸੰਘਰਸ਼ ਆ ਉਹ ਜਾਰੀ ਰੱਖਾਂਗੇ।
ਜੀ।